ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਵਹਿੜਾਂ ਵਿਖਾਉਣੀਆਂ, ਬਿਲਕੁਲ ਜਾਇਜ਼ ਮੁੱਲ ਹੋਣਗੇ, ਜਮਾਂ ਛੋਟੇ ਭਾਅ ਦੀਆਂ ਸੋਹਣੀਆਂ ਵੱਛੀਆਂ। ਇੱਕ ਤਾਜੀ ਸੂਈ ਸਵਾਈ, ਇੱਕ ਆ ਬਹੁਤ ਚੰਗੀ ਵੱਛੀ ਪਹਿਲਣ ਵਹਿੜ ਹੈ, ਗੱਭਣ ਵੱਛੀ ਹੈ, ਫੁੱਲੀ ਵਜਣ ਹੈ, ਕੱਦ ਵੱਡਾ। ਇੱਕ ਇੱਧਰ ਸੂਈ ਸਵਾਈ ਖੜੀ ਹੈ, ਇੱਕ ਇੱਧਰ ਜਰਸੀ ਖੜੀ ਆ, ਇੱਕ ਇੱਧਰ ਖੜੀ ਆ। ਇਹ ਚਾਰ ਟੋਟਲ ਵਹਿੜ ਆ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਹਾਂ ਗੱਲਬਾਤ, ਦਿੰਦੇ ਪ੍ਰੋਪਰ ਸਾਰੀ ਇਨਫੋਰਮੇਸ਼ਨ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ,
ਨਾਂ ਜਗਦੇਵ ਸਿੰਘ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ ਜੀ, ਤਹਿਸੀਲ ਜੈਤੋ ਜੀ।
ਫੋਨ ਨੰਬਰ ਦੱਸ ਦਿਓ।
ਛਿਹੱਤਰ ਪੰਜ ਉਨਾਸੀ ਬਾਨਵੇਂ ਚਾਰ ਸੌ ਚਾਲੀ, ਛਿਹੱਤਰ ਪੰਜ ਉਨਾਸੀ ਬਾਨਵੇਂ ਚਾਰ ਸੌ ਚਾਲੀ।
ਜਗਦੇਵ, ਚਾਰ ਪਸ਼ੂ ਕਿਹੜੇ ਪਾਸੋਂ ਲੱਗੀ ਹੈ?
ਹਾਂ ਜੀ, ਚਾਰ ਪਸ਼ੂ ਆ ਜੀ। ਇੱਧਰ ਛੱਡ ਲੱਗ ਜਾਂਦੇ ਜੀ।
ਕਿੰਨਵਾਂ ਸੂਆ ਜਰਸੀ ਦਾ?
ਆਹ ਦੂਜਾ ਸੂਆ ਸੂੰਦੀ ਜਰਸੀ ਗਾਂ, ਆਪਣੇ ਨਾਲ ਦੇ ਪਿੰਡੋਂ ਲਈ ਸਾਹੂ ਤੋਂ ਜੀ।
ਠੀਕ ਹੈ। ਕਿੰਨੇ ਕੁ ਦਿਨ ਲੈ ਜੂ?
ਦਿਨ ਲੈ ਜੂ ਦਸ ਤੋਂ ਬਾਰਾਂ ਜੀ।
ਤੇਰੇ ਹਿਸਾਬ ਨਾਲ ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਪਿਆ ਜੂ ਪੰਦਰਾਂ ਕਿੱਲੋ ਜੀ, ਸਹੀ ਕੰਡੇ ਤੋਲਮਾ ਜੀ।
ਕੱਢੀਏ ਬਾਹਰ ਨੂੰ। ਨਾਲ ਦੇ ਪਿੰਡ ਸਾਹੋ ਤੋਂ ਲਈ ਹੈ, ਬਰਗਾੜੀ ਦੇ ਨਾਲ ਦਾ ਪਿੰਡ ਹੀ ਆ ਸਾਹੋ। ਅੱਗੇ ਮੱਲ ਕੇ ਆ ਜਾਂਦਾ, ਉਦੋਂ ਸਮਾਲਸਰ ਆ ਜਾਂਦਾ ਤੇ ਉਦੋਂ ਮੇਰਾ ਪਿੰਡ ਆ ਜਾਂਦਾ। ਸਾਹੋ ਪਿੰਡ ਤੋਂ ਲਈ ਆ, ਪੰਦਰਾਂ ਸੋਲਾਂ ਕਿਲੋ ਦੁੱਧ ਪਿਆ ਜੂ। ਸੋਹਣੀ ਵੱਛੀ ਆ, ਘਰੇਲੂ ਵਹਿੜ ਲਈ ਆ, ਕੋਈ ਮੰਡੀ ਤੋਂ ਨਹੀਂ ਆਈ, ਕੋਈ ਵਪਾਰੀ ਕੋਲੋਂ ਨਹੀਂ ਵੀਰ ਕਹਿੰਦਾ ਲਈ। ਪੂਰੀ ਫੁੱਲ ਸਲੋਤ ਵਾਲੀ ਵੱਛੀ ਆ, ਫੁੱਲ ਵਜਨ ਹੈ, ਪੰਦਰਾਂ ਸੋਲਾਂ ਕਿਲੋ ਦੁੱਧ ਪਿਆ ਜੂ। ਕੱਲੀ ਕੱਚੀ ਕੱਚੀ ਆ, ਦਸ ਦਿਨ ਝੋਲ ਵਾਲੀ ਵੱਛੀ ਆ, ਲੇਵਾ ਲਾਊ ਬਹੁਤ, ਵਲ ਢਿੱਲਾਂ ਪਈਆਂ ਬਹੁਤ ਆ। ਦਿਨ ਜ਼ਰੂਰ ਅੱਠ ਦਸ ਦਿਨ ਇਹਨੇ ਲੈ ਜਾਣੇ, ਅੱਠ ਦਸ ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਆ। ਤਿਆਰ ਹੋਈ ਵੱਛੀ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਬਾਕੀ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਤਾਂ ਕਰਕੇ ਡਿਮਾਂਡ 'ਚ ਵੀ ਵੱਧ ਰਹਿੰਦੀਆਂ। ਜੇ ਆਪਾਂ ਮੱਝ ਲੈਂਦੇ ਆ ਤਾਂ ਬਾਹਲੇ ਪੈਸਿਆਂ ਦੀ ਆਉਂਦੀ ਆ, ਤੇ ਮੱਝ ਨਾਲੋਂ ਇਹ ਅੱਧੇ ਮੁੱਲ 'ਚ ਆ ਜਾਂਦੀ ਆ। ਇੱਕ ਪਾਸੇ ਫੰਡਰ ਮੱਝ ਤੇ ਸੱਜਰ ਵਹਿੜ ਆ ਜਾਂਦੀ ਆ, ਤੇ ਜੇ ਆਪਾਂ ਸੱਜਰ ਮੱਝ ਲੈਂਦੇ ਆ, ਮਾੜੀ ਤੋਂ ਮਾੜੀ ਦਰਮਿਆਨੀ ਮੱਝ ਲੱਖ ਰੁਪਈਏ ਦੇ ਨੇੜੇ ਆਉਂਦੀ ਆ ਜਾ ਕੇ। ਇਹਨਾਂ ਦਾ ਮੁੱਲ ਉਦੋਂ ਅੱਧਾ ਹੁੰਦਾ, ਤਾਂ ਕਰਕੇ ਹਰੇਕ ਭੈਣ ਭਰਾ ਦੀ ਡਿਮਾਂਡ ਹੁੰਦੀ ਘਰੇ ਦੁੱਧ ਪੀਣ ਵਾਲੀ, ਬਾਈ ਯਾਰ ਜਰਸੀ ਲੈਣੀ ਹੈ, ਹੋਈ ਤਾਂ ਦੱਸਿਓ ਕਿੰਨਾ ਮੁੱਲ ਜਾਇਜ਼ ਆ ਜਗਦੇਵ।
ਬਾਬਾ ਪੰਤਾਲੀ ਹਜ਼ਾਰ ਚ ਮਾਨਤਾਨ ਕਰ ਦਾਂਗੇ ਬਾਬਾ, ਲੋਕਾਂ ਨੂੰ ਪੰਜਾਹ ਪਚਵੰਜਾ ਨਹੀਂ ਬਾਈ ਮੰਗਣਾ ਯਾਰ।
ਹੂੰ, ਸਹੀ ਹੈ।
ਆਪਣੇ ਪਸ਼ੂ ਪਹਿਲੇ ਫੋਨ ਤੇ ਬਾਈ ਵੇਖਦੇ ਹੋ ਤਾਂ ਆਪਾਂ ਤਿੰਨ ਗਾਂਗਾਂ ਦੀ ਵੀਡੀਓ ਪਾਈ ਸੀਗੀ, ਹੁਣ ਤੱਕ ਫੋਨ ਆਈ ਜਾਂਦੇ, ਆਪਣੇ ਭਾਅ ਜਾਇਜ਼ ਹੁੰਦੇ ਬਾਈ।
ਹੂੰ
ਆਪਾਂ ਨੂੰ ਤਾਂ ਹਜ਼ਾਰ ਪੰਦਰਾਂ ਸੌ ਆ ਜਾ ਇੰਨਾ ਹੀ ਬਹੁਤ ਆ ਕਰਮ ਵਾਲੀਆਂ ਮਗਰ ਯਾਰ।
ਹੂੰ, ਸਹੀ ਹੈ। ਹੂੰ, ਸਹੀ ਹੈ। ਦੋਸਤੋ, ਨਰਮ ਜਿਹਾ ਵੀਰ ਹੈ। ਵੀਰ ਕਹਿੰਦਾ ਆਪਾਂ ਨੂੰ ਤਾਂ ਹਜ਼ਾਰ ਪੰਦਰਾਂ ਸੌ ਨਫੇ ਨਾਲ ਹੁੰਦਾ, ਇੰਨਾ ਨਫਾ ਅਜੇ ਬਹੁਤ ਹੈ। ਪੰਤਾਲੀ ਹਜ਼ਾਰ ਦੀ ਦੇ ਦੇਣੀ ਆ, ਮੰਗਣ ਨੂੰ ਪੰਜਾਹ ਪਚਵੰਜਾ ਹਜ਼ਾਰ ਲੋਕਾਂ ਵਾਂਗੂ ਵੀਰ ਕਹਿੰਦਾ।
ਬਾਈ ਲੇਵਾ ਲੂਵਾ ਤਾਂ ਅੰਤਰਾ ਲਾ ਦੇਣਾ ਯਾਰ, ਉੱਡੀ ਕਰਮ ਵਾਲੀ ਆਪਦੇ ਉੱਡੀ ਲੇਵਾ ਕਰਨਾ ਇਹਨੇ ਜਿਹਦੇ ਤਿਆਰ ਹੋਊਗੀ।
ਹੂੰ, ਦੋ ਨੰਬਰ ਤੇ ਆ ਜਾਈਏ ਜਗਦੇਵ।
ਆ ਵੀ ਬਾਈ ਦੂਜਾ ਸੂਆ ਸੂੰਦੀ ਹੈਗੀ। ਆਹ ਮਾਲਕਾਂ ਤੋਂ ਲਈ ਆ ਬਾਈ, ਜਿਹੜੀ ਮਾਲਕਾਂ ਦੀ ਕੱਸੀ ਨੀ ਗੀ, ਬੋਰਡ ਕੋਲੇ ਘਰ ਆ ਜ਼ਿਮੀਂਦਾਰ ਬੰਦੇ ਦਾ, ਉੱਥੋਂ ਲਈ ਹੈਗੀ।
ਹੂੰ, ਹਾਂ, ਠੀਕ ਹੈ,
ਘਰ ਦਾ ਐਡਰੈਸ ਵੀ ਦੇ ਦਾਂਗੇ ਬੰਦੇ ਦਾ ਬਾਈ।
ਸਹੀ ਹੈ। ਕਿੰਨੇ ਕੁ ਦਿਨ ਲੈ ਜੂ?
ਇਹਦੇ ਬਾਈ ਦਿਨ ਪਏ ਆ ਅੱਠ ਨੌ ਦਿਨ।
ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਹੋਵੇ ਬਾਈ ਅਠਾਰਾਂ ਉੱਨੀ ਕਿਲੋ ਕੰਡੇ ਤੋਲਮਾ।
ਅੱਠ ਨੌ ਦਿਨ ਵੀਰ ਦੱਸਦਾ ਲੈ ਜੂ। ਆ ਸਾਹੋ ਤੋਂ ਲਈ ਹੈ ਤੇ ਆ ਮੱਲਕਿਆਂ ਤੋਂ ਲਈ ਹੈ। ਸਤਾਰਾਂ ਅਠਾਰਾਂ ਕਿਲੋ ਵੀਰ ਦੱਸਦਾ ਖੁੱਲਾ ਦੁੱਧ ਪਿਆ ਜੂ। ਬਾਕੀ ਵਹਿੜ ਵੱਡੀ ਹੈ, ਦਿਨ ਜ਼ਰੂਰ ਅੱਠ ਨੌ ਵੀਰ ਦੱਸਦਾ ਲੈ ਜੂ। ਅੰਗ ਇਹ ਵੀ ਕ੍ਰੋਸ 'ਚ ਹੀ ਪੈਂਦੀ ਆ, ਦੁੱਧ ਇਹਦਾ ਵੀ ਮੱਝਾਂ ਵਰਗਾ ਹੀ ਹੋਊ। ਵਹਿੜ ਵੱਡੀ ਆ, ਕੱਦ ਵਾਲੀ ਆ। ਤੇ ਤਿੰਨ ਨੰਬਰ ਤੇ ਇੱਕ ਤੁਹਾਨੂੰ ਟੌਪ ਦੀ ਵੱਛੀ ਵਿਖਾਉਣੀ ਆ, ਉਹ ਨਵਾਂ ਹਾਣ ਹੈ, ਉਹ ਵੇਖਣ ਤੋਂ ਹੀ ਲੱਗੀ ਜਾਂਦੀ ਜਿਵੇਂ ਪਹਿਲਣ ਹੁੰਦੀ ਆ। ਬਾਕੀ ਗੱਲਾਂ ਬਾਤਾਂ ਵੀਰ ਨਾਲ ਕਰਾਂਗੇ, ਪੁੱਛਿਆ ਹਜੇ ਮੈਂ ਵੀ ਨਹੀਂ, ਪਰ ਮੈਨੂੰ ਲੱਗਦਾ ਜਿਵੇਂ ਪਹਿਲਣ ਹੁੰਦੀ। ਅੱਜ ਦੀ ਵੀਡੀਓ 'ਚ ਸਾਰਿਆਂ ਨਾਲੋਂ ਚੰਗੀ ਤਿੰਨ ਨੰਬਰ ਵਹਿੜ ਹੋਊਗੀ। ਵਹਿੜਾਂ ਦੂਜੀਆਂ ਵੀ ਚੰਗੀਆਂ, ਆਪੋ ਆਪਣੀ ਥਾਂ ਤੇ ਸਾਰੀਆਂ ਹੀ ਚੰਗੀਆਂ, ਪਰ ਜੇ ਇੱਕ ਨਾ ਕੱਢਣਾ ਹੋਵੇ ਤਿੰਨ ਨੰਬਰ ਵੱਛੀ ਅੱਜ ਦੀ ਵੀਡੀਓ ਦੇ ਵਿੱਚ ਸਾਰਿਆਂ ਨਾਲੋਂ ਫੁੱਲ ਚੰਗੀ ਆ। ਜਗਦੇ ਮੁੱਲ ਇਹਦਾ ਦੋ ਨੰਬਰ ਦਾ
ਆ ਬਾਈ ਤਰਵੰਜਾ ਹਜ਼ਾਰ ਦੀ ਦੇ ਦਾਂਗੇ।
ਸਹੀ ਹੈ,
ਕੱਚੀ ਕੱਚੀ ਦੇ ਤਿਆਰ ਕਰਮ ਵਾਲੇ ਕਸਮ ਮੁੱਲ ਹੋਰ ਹੋਊ ਜਿਵੇਂ ਅੱਗੀ ਆਪਾਂ ਤਰਵੰਜਾ ਹਜ਼ਾਰ ਦੇ ਦਾਂਗੇ ਬਾਈ।
ਤਰਵੰਜਾ ਹਜ਼ਾਰ ਦੀ ਵੀਰ ਕਹਿੰਦਾ ਦੇ ਦਿਆਂਗੇ, ਅੱਠ ਨੌ ਦਿਨ ਲੈ ਜਾ।
ਆਹ ਗਾਂਗਾ ਬਾਈ ਕਿਸੇ ਬੰਦੇ ਨੇ ਆਨਲਾਈਨ ਮੰਗਾਉਣੀਆਂ ਗਾਂ, ਥਾਂ ਦੀ ਗਾਰੰਟੀ ਹੋਊਗੀ ਦੋਵੇਂ ਗਾਂਆਂ।
ਠੀਕ ਹੈ, ਠੀਕ ਹੈ,
ਜਿਵੇਂ ਉਹ ਗਾਂ ਸੂਈ ਉਹਦਾ ਪਚਵਾ ਕੇ ਦੇ ਦਾਂਗਾ, ਉਹ ਤਾਂ ਉਹਲੇ ਚੱਕੇ ਵੀ ਹੈਗੇ।
ਹਾਂ ਹੂੰ ਸਹੀ ਹੈ। ਦੋਸਤੋ ਵੀਰ ਕਹਿੰਦਾ ਜੇ ਕਿਸੇ ਭੈਣ ਭਰਾ ਨੇ ਆਨਲਾਈਨ ਮੰਗਾਉਣੀਆਂ ਹੋਣ, ਥਣਾਂ ਦੀ ਵੀਰ ਕਹਿੰਦਾ ਗਾਰੰਟੀ ਹੋਊ ਅਗਲੇ ਦੇ ਘਰ ਤੱਕ ਦੀ। ਅਗਲੇ ਦੇ ਘਰੇ ਗੱਡੀ ਆਜੂ ਪਸ਼ੂ ਲੈ ਕੇ, ਅਗਲਾ ਥਣ ਚੱਪ ਲੇ, ਤਸੱਲੀ ਕਰ ਲੇ, ਫੇਰ ਅਗਲਾ ਉਦੋਂ ਬੈਠ ਲਵਾ ਲੇ। ਲਾਸਟ ਤੇ ਆ ਤਿੰਨ ਨੰਬਰ ਤੇ ਆ ਜੀ।
ਪਹਿਲਾਂ ਆਹ ਦਿਖਾ ਦਈਏ ਬਾਈ, ਆਪਾਂ ਸੂਈ ਵੀ ਆ ਬਾਅਦ ਚ ਦਿਖਾ ਦਾਂਗੇ।
ਠੀਕ ਹੈ, ਕਿੰਨਵਾਂ ਸੂਆ ਇਹਦਾ?
ਆਹ ਬਾਈ ਦੂਜਾ ਸੂਆ ਸੂਈ ਵੀ ਹੈਗਾ, ਆਹ ਵੀ ਆਪਣੇ ਨਾਲ ਦੇ ਪਿੰਡੋਂ ਹੀ ਲਈ ਵੀ ਹੈਗੀ, ਲੋਕਲ ਹੀ ਗਾਂਆਂ ਲਈਆਂ, ਘਰੇਲੂ ਗਾਂਆਂ ਹੀ ਆ।
ਹੂੰ ਠੀਕ ਹੈ,
ਇਹਨੂੰ ਅੱਜ ਬਾਈ ਗਿਆਰਾਂ ਬਾਰਾਂ ਦਿਨ ਹੋ ਗਏ ਸੂਈ ਨੂੰ।
ਹੂੰ
ਸਹੀ ਕੰਡੇ ਤੋਲਾਂ ਬਾਈ ਗਿਆਰਾਂ ਕਿਲੋ ਦੁੱਧ ਆਪਣੇ ਘਰੇ ਹਾਜ਼ਰ ਆ ਗਾਂ ਥੱਲੇ, ਦੋ ਡੰਗ ਚਾਰ ਡੰਗ ਜਿੰਨੀ ਮਰਜ਼ੀ ਦਾ ਤਸੱਲੀ ਕਰ ਲੈ ਬਾਈ।
ਠੀਕ ਹੈ, ਸਹੀ ਹੈ।
ਉਹ ਮਗਰ ਦਾ ਬੱਚਾ ਬੱਚਾ ਬੈਠਾ ਬਾਈ।
ਦੋਸਤੋ ਮਗਰ ਬੱਚਾ ਭੱਬੂ ਆ, ਉਹ ਬੈਠਾ। ਗਿਆਰਾਂ ਕਿਲੋ ਵੀਰ ਕਹਿੰਦਾ ਕੰਡੇ ਤੇ ਜੋਖਣ ਵਾਲਾ ਦੁੱਧ ਤਿਆਰ ਹੈ। ਅਗਲਾ ਮੇਰੇ ਘਰੇ ਵੀਰ ਕਹਿੰਦਾ ਆਵੇ, ਸੁਬਾਹ ਚੋਲੇ, ਸ਼ਾਮ ਨੂੰ ਫੇਰ ਚੋਲੇ, ਜੇ ਕੋਈ ਮਾੜੀ ਮੋਟ ਸ਼ੱਕ ਰਹਿ ਗਈ ਅਗਲੇ ਦਿਨ ਫੇਰ ਭਾਵੇਂ ਚੋਲੇ। ਗਿਆਰਾਂ ਕਿਲੋ ਨੈਟ ਦੁੱਧ ਕੰਡੇ ਵਾਲਾ, ਸਾਢੇ ਪੰਜ ਕਿਲੋ ਸੁਬਾਹ, ਸਾਢੇ ਪੰਜ ਕਿਲੋ ਸ਼ਾਮ ਨੂੰ। ਥਣ ਵੀ ਚੰਗਾ, ਆਦੀ ਚਵਾਈ ਵਾਲਾ, ਚਾਰ ਹੀ ਥਣ ਆ, ਕੋਈ ਵਾਧੂ ਫੋਟ ਛਾਂਗ ਨਹੀਂ। ਦੁਪਹਿਰੇ ਵੀਡੀਓ ਬਣਾ ਰਹੇ ਆ ਦੋ ਵਜੇ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰਿਓ। ਬਰਗਾੜੀ ਪਿੰਡ ਆ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ। ਕੋਟਕਪੂਰੇ ਤੋਂ ਜਦੋਂ ਬਾਜੇ ਬਠਿੰਡੇ ਨੂੰ ਜਾਂਦੇ ਆ ਤੇ ਮੇਨ ਰੋਡ ਬਾਈ ਹੁਣਾਂ ਦੇ ਪਿੰਡ ਵੇਚਦੀ ਲੰਘਦਾ, ਕੋਟ ਬਰਗਾੜੀ।
ਹੋਰ ਥਾਂ ਕਿਸੇ ਗਾਂ ਦੇ ਵੀ ਹੈ ਨਹੀਂ ਬਾਈ, ਚਾਰਾਂ ਗਾਂਆਂ ਚੋਂ ਹੀ।
ਹੂੰ ਚਾਰੇ ਥਣ ਭਾਂਡੇ ਦੀਆਂ ਸਾਫ ਸੁਥਰੀਆਂ, ਜਾਇਜ਼ ਜਿਹਾ ਮੁੱਲ ਇਹਦਾ ਜਗਦੇਵ,
ਆਹ ਦੇ ਦਾਂਗੇ ਬਾਈ ਪੰਤਾਲੀ ਹਜ਼ਾਰ ਦੀ।
ਬਿਲਕੁਲ ਜਾਇਜ਼ ਮੁੱਲ ਜੇ।
ਭੂਰ ਛਿੱਟੇ ਦੀ ਇਹਦੀ ਵੀ ਗਾਰੰਟੀ ਬਾਈ ਆਪਣੀ, ਦੋ ਡੰਗ ਪਾ ਦੇ ਘਰੇ ਚੋਈ ਆ ਗਾਂ ਲਿਆ ਕੇ, ਭੂਰ ਛਿੱਟੇ ਦੀ ਇਹਦੀ ਵੀ ਗਾਰੰਟੀ ਹੈਗੀ, ਥਣ ਦੀ ਵਾਰ ਤਾਂ ਘਾਟ ਦੀ ਆਪਣੀ ਤਾਂ ਵੀ ਗਾਰੰਟੀ ਹੈਗੀ।
ਠੀਕ ਹੈ, ਹੂੰ ਠੀਕ ਠੀਕ ਹੈ,
ਆਪਾਂ ਚਵਾ ਕੇ ਦੇਣੀ ਬਾਈ ਦੋ ਡੰਗ ਆਪਣੇ ਘਰੇ ਤਸੱਲੀ ਕਰਕੇ ਲੈ ਕੇ ਜਾਵੇ ਅਗਲਾ।
ਸਹੀ ਹੈ। ਦੋਸਤੋ ਜੇ ਕਿਸੇ ਪਰਿਵਾਰ ਨੇ ਸੂਈ ਸਵਾਈ ਵੈੜ ਘਰੇ ਦੁੱਧ ਪੀਣ ਨੂੰ ਲੈਣੀ ਹੋਵੇ,
ਬਗੈਰ ਨਿਆਣੇ ਤੇ ਚੋਣੇ ਬਾਈ, ਨਿਆਣਾ ਵੀ ਨਹੀਂ ਆਪਾਂ ਲਾਉਂਦੇ ਗਾਂ ਦੇ।
ਗਿਆਰਾਂ ਕਿਲੋ ਦੁੱਧ ਹੈ ਬਗੈਰ ਨਿਆਣੇ ਤੋਂ, ਵੀਰ ਕਹਿੰਦਾ ਚਵਾਈ ਕਰਦੇ ਆ, ਪੰਤਾਲੀ ਹਜ਼ਾਰ ਦੀ ਦੇ ਦੇਣੀ ਹੈ। ਜਾਇਜ਼ ਹੀ ਮੁੱਲ ਆ, ਇਦੂ ਘੱਟ ਮੁੱਲ ਤਾਂ ਫਿਰ ਤੁਹਾਨੂੰ ਵੀ ਪਤਾ ਹੁੰਦਾ ਵੀ ਕੀ ਆ, ਤੀਹ ਤੀਹ ਹਜ਼ਾਰ ਦੀਆਂ ਤੋਕੜਾਂ ਵਹਿੜਾਂ ਵਿਕੀ ਜਾਂਦੀਆਂ।
ਤੇ ਇੱਕ ਇਧਰ ਲਾਸਟ ਤੇ ਪਹਿਲਣ ਵੱਛੀ, ਕਿੰਨੇ ਦਿਨ ਲੈ ਜਗਦੇਵ ਆ?
ਇਹਦੇ ਬਾਈ ਪੰਜ ਤਰੀਕ ਨੂੰ ਦਿਨ ਪਾ, ਅਠਾਈ ਤਰੀਕ ਨੂੰ ਦਿਨ ਪੂਰੇ ਹੁੰਦੇ ਬਾਈ ਇਹਦੇ। ਆਹ ਅਠਾਈ ਤਰੀਕ ਨੂੰ।
ਅਠਾਈ ਤਰੀਕ ਨੂੰ।
ਆਹ ਚਾਰ ਦੰਦ ਦਾ ਮੂੰਹ ਬਾਈ।
ਚੌਗੀ।
ਹਾਂਜੀ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਪਿਆ ਦੂ ਬਾਈ ਆ ਸਤਾਰਾਂ ਅਠਾਰਾਂ ਕਿਲੋ ਵੱਛੀ।
ਕੱਢੀ ਬਾਹਰ ਨੂੰ। ਅਠਾਈ ਨੂੰ ਦਿਨ ਪੂਰੇ ਹੁੰਦੇ, ਅੱਜ ਅਠਾਰਾਂ ਅਗਸਤ ਹੋ ਗਈ ਆ ਤੇ ਅਠਾਈ ਅਗਸਤ, ਹੂੰ ਅਠਾਈ ਅਗਸਤ ਨੂੰ ਦਿਨ ਪੂਰੇ ਹੁੰਦੇ, ਦਸਾਂ ਦਿਨਾਂ ਦੀ ਕੱਚੀ ਆ।
ਦਸ ਦਿਨ ਪਾ ਬੰਦੇ ਬਾਈ, ਦਸ ਦਿਨ ਕੱਚੀ ਹੈਗੀ।
ਵੱਛੀ ਵੱਡੀ ਐ, ਵਜਨ ਵਾਲੀ ਆ, ਥਣ ਥਣਾਂ ਦੀ ਇਹ ਵੀ ਸਾਫ ਸੁਥਰੀ ਆ, ਕੱਲੀ ਕੱਚੀ ਕੱਚੀ ਆ, ਦਸ ਦਿਨ ਪਏ ਆ, ਘੋੜੀ ਵਰਗੀ ਵੱਛੀ ਆ, ਨਵਾਂ ਹਾਣ, ਕੋਈ ਪੰਜ ਸੱਤ ਸੂਏ ਕਰਮਾਂ ਵਾਲੀ ਵਧੀਆ ਦੁੱਧ ਪਿਆਊਗੀ। ਪਹਿਲਾ ਸੂਆ, ਪਲੂਣ ਵੱਛੀ, ਮੱਝਾਂ ਵਰਗਾ ਪਿੱਠ ਪੁੜਾ। ਵਲ ਢਿੱਲਾਂ ਵੇਖ ਸਕਦੇ ਹੋ ਤੁਸੀਂ, ਚਾਰ ਚੁਫੇਰੇ ਹਵਾਨੇ ਦੇ ਵਾਧੂ ਪਈਆਂ, ਸਾਰੀ ਵਲ ਢਿੱਲ ਕੱਢ ਕੇ ਸੂਣਾ। ਮੂੰਹ ਤੋਂ ਚਾਰ ਦੰਦ, ਚੌਗੀ ਵੱਛੀ।
ਕਹਿਣ ਦੀ ਗੱਲ ਨਹੀਂ ਬਾਈ, ਚਾਰ ਹੀ ਹੋਊਗੀ।
ਠੀਕ ਹੈ,
ਐਵੇਂ ਪਾ ਦੰਦ ਹੀ ਪੱਟ ਕੇ ਦਿਖਾਉਂਦੇ ਬਾਈ, ਆ ਜਾ।
ਹੂੰ ਸਹੀ ਆ ਦੋਸਤੋ, ਚਾਰ ਦੰਦ, ਚੌਗੀ ਵੱਛੀ, ਸਤਾਰਾਂ ਅਠਾਰਾਂ ਕਿਲੋ ਵੀਰ ਦੱਸਦਾ ਦੁੱਧ ਪਿਆ ਜੂ। ਬਾਕੀ ਵੱਛੀ ਵੱਡੀ ਹੈ, ਵਜਨ ਵਾਲੀ ਆ, ਪ੍ਰਿੰਟ ਵਾਲੀ ਆ, ਇਹਨਾਂ ਦੁੱਧ ਤਾਂ ਪਿਆਉਣ ਦਾ ਹੱਕ ਵੀ ਬਣਦਾ। ਬਾਕੀ ਜੇ ਡੱਬੀਆਂ ਵਹਿੜਾਂ ਇੰਨਾ ਦੁੱਧ ਨਹੀਂ ਦਿੰਦੀਆਂ ਪਹਿਲੇ ਸੂਏ, ਫਿਰ ਦੇਸੀਆਂ ਨੇ ਥੋੜੀ ਇੰਨਾ ਦੁੱਧ ਦੇਣਾ।
ਬਾਈ ਆਮ ਨਾ ਪਹਿਲਾਂ ਤੁਸੀਂ ਚਿਚੜੀਆਂ ਥਾਣਾ ਦੇ ਥਾਣਾ ਦੇ ਮੁੱਠੀ ਵਾਲਾ ਬਾਈ ਪੂਰਾ ਇਹਦਾ ਥਾਣਾ।
ਹਾਂ, ਇਹ ਵੀ ਗੱਲ ਸਹੀ ਹੈ, ਥਣ ਆਮ ਨਹੀਂ ਪਹਿਲਣ ਵੱਛੀ ਦਾ ਚੁੰਡੀ ਜੀ ਵਾਲਾ ਹੁੰਦਾ, ਪੂਰਾ ਮੁੱਠੀ ਵਾਲਾ, ਹੱਥੀ ਚਵਾਈ ਵਾਲਾ ਥਣ ਆ। ਬਾਕੀ ਜਦੋਂ ਤਿਆਰ ਹੋ ਗਈ ਥਣ ਇਹਨੇ ਹੋਰ ਵੀ ਕੱਢ ਲੈਣਾ, ਤੇ ਜਦੋਂ ਚਵਾਈ ਹੋਣ ਲੱਗ ਗਈ।
ਲੇਵਰ ਨੇ ਬਾਈ ਗਾੜੀ ਸਾੜੀ ਇੱਕੋ ਜੀ ਕਰ ਜਾਣੀ ਆ ਜਿੱਦੇ ਕਰਮ ਵਾਲੀ ਤਿਆਰ ਹੋ ਗਈ।
ਹੂੰ
ਆਣ ਲੇਵਾ ਟੱਟ ਮਾਇਆ ਬਣ ਜੂਗਾ ਇਹਦਾ।
ਫਿਟਿੰਗ ਵਾਲਾ ਠੋਸ ਨਿਗਰ ਅੱਡਰ, ਕੰਪੈਕਟ ਅੱਡਰ ਦੀ ਪ੍ਰਾਈਸ ਜਾਇਜ਼ ਆ
ਆ ਕੱਚੀ ਕੱਚੀ ਦੇ ਦਾਂਗੇ ਬਾਈ ਬਾਹਠ ਹਜ਼ਾਰ ਦੀ, ਮੁੱਲ ਜਿੰਨਾ ਮਰਜ਼ੀ ਕਰਾ, ਸੱਤਰ ਕਰਾ ਬਹੱਤਰ ਕਰਾ, ਬਾਹਠ ਹਜ਼ਾਰ ਦੇ ਦਾਂਗੇ, ਵਿੱਚੋਂ ਮਾਨਤਾਨ ਕਰ ਦਾਂਗੇ ਬਾਈ।
ਬਾਹਠ ਹਜ਼ਾਰ। ਹੂੰ ਠੀਕ ਆ ਦੋਸਤੋ, ਬਾਹਠ ਹਜ਼ਾਰ ਦੀ ਵੀਰ ਕਹਿੰਦਾ ਦੇ ਦਿਆਂਗੇ, ਮੁੱਲ ਸੱਤਰ ਬਹੱਤਰ ਜਿੰਨਾ ਮਰਜ਼ੀ ਕਰਾ ਲਓ। ਅੱਜ ਦੀ ਵੀਡੀਓ ਦੇ ਵਿੱਚ ਸਾਰਿਆਂ ਨਾਲੋਂ ਚੰਗੀ ਵੱਛੀ ਚਾਰ ਨੰਬਰ ਲਾਸਟ। ਵੈੜਾਂ ਦੂਜੀਆਂ ਵੀ ਚੰਗੀਆਂ, ਆਪੋ ਆਪਣੀ ਜਗ੍ਹਾ ਸਾਰੀਆਂ ਹੀ ਚੰਗੀਆਂ। ਜਰਸੀ ਪੂਰੀ ਚੰਗੀ ਆ, ਪੰਦਰਾਂ ਸੋਲਾਂ ਕਿਲੋ ਦੁੱਧ ਪਿਆ ਜੂ, ਸਾਹੋ ਪਿੰਡ ਤੋਂ ਲਈ ਆ, ਪੰਤਾਲੀ ਹਜ਼ਾਰ ਦੀ ਦੇ ਦੇਣੀ ਆ। ਫੋਨ ਨੰਬਰ ਸਕਰੀਨ ਤੇ, ਜਿਹਦੇ ਜਿਹੜੀ ਵੀ ਵੈੜ ਪਸੰਦ ਆਉਂਦੀ ਹੈ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।